ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ, ਠੀਕ ਠਾਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਮੇਰਾ ਗੁਰਮੇਲ ਸਿੰਘ ਗੇਲੀ, ਸਰਪੰਚ ਛੰਨਾ ਗੁਲਾਬ ਸਿੰਘ।
ਠੀਕ ਆ। ਜ਼ਿਲ੍ਹਾ Barnala, ਤਹਿਸੀਲ ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਜਾਂਦਾ?
ਜ਼ਿਲ੍ਹਾ Barnala, ਭਦੌੜ ਆ ਜੀ।
ਓਕੇ।
ਸਹਿਣਾ ਜੀ।
ਠੀਕ ਆ।
ਧਬਾਲੀ ਆ, ਭਾਈ ਰੂਪਾ।
ਮੋਬਾਈਲ ਨੰਬਰ ਬੋਲ ਦਿਓ।
98558 ਜੀ 6691।
ਠੀਕ ਆ ਬਾਈ। ਅੱਠ ਵੱਛੀਆਂ ਨੇ?
ਹਾਂਜੀ, ਹਾਂਜੀ।
ਠੀਕ ਆ ਬਾਈ। ਜਿਵੇਂ ਆਹ ਵੱਛੀ ਆ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਜੀ ਡਾਕਟਰ ਸਾਹਿਬ, ਕੋਈ 9 ਮਹੀਨਿਆਂ ਦੀ ਆ, ਕੋਈ 8 ਮਹੀਨਿਆਂ ਦੀ ਆ।
ਠੀਕ ਆ।
ਆਹ ਦੋ ਵੱਛੀਆਂ ਹੈਗੀਆਂ ਜੀ 14-14 ਮਹੀਨਿਆਂ ਦੀਆਂ।
ਠੀਕ ਆ।
ਹਾਂਜੀ।
ਕੋਈ ਇਹਨਾਂ ਚੋਂ ਮੰਨ ਕੇ ਚੱਲੋ ਸੇਮ ਜਿਹੀ ਉਮਰ ਆ ਇਹਨਾਂ ਦੀ, ਹਨਾ?
ਹਾਂਜੀ, ਇਹ ਸੇਮ ਜਿਹੀ ਉਮਰ ਆ
ਦੋ ਵੱਛੀਆਂ ਨੇ, ਜਿਵੇਂ ਆਹ ਹੋ ਗਈ ਚਿੱਟੀ ਵੱਛੀ, ਇਹਦੀ ਕਿੰਨੀ ਉਮਰ?
ਇਹਦੀ 14 ਮਹੀਨੇ ਆ ਜੀ।
14 ਮਹੀਨਿਆਂ ਦੀ। ਜਿਵੇਂ ਆਹ ਵੱਛੀ ਹੋ ਗਈ, ਇਹਦੀ ਉਮਰ ਹੀ ਵੱਡੀ ਹੈ ਨਾ?
ਹਾਂਜੀ, ਹਾਂਜੀ।
ਇਹਦੀ ਵੀ 13-14 ਮਹੀਨਿਆਂ ਦੀ ਆ।
ਹਾਂਜੀ, ਹਾਂਜੀ।
ਤੇ ਦੰਦੋਂ ਖੀਰੀਆਂ ਸਾਰੀਆਂ?
ਹਾਂਜੀ, ਖੀਰੀਆਂ ਜੀ।
ਚਾਰ ਚਾਰ ਥਣ?
ਹਾਂਜੀ, ਚਾਰ ਚਾਰ ਥਣ।
ਗਾਰੰਟੀ ਹੋਊ?
ਗਾਰੰਟੀ ਆ ਜੀ।
ਠੀਕ ਆ। ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਆ, ਚਾਰ ਥਣ ਹੋਣਗੇ ਬਾਈ, ਦੰਦੋਂ ਖੀਰੀਆਂ ਨੇ। ਉਮਰ ਤੁਹਾਨੂੰ ਦੱਸ ਹੀ ਦਿੱਤੀ। ਤੇ ਸੀਮਨ ਦਾ ਪਤਾ ਕੁਛ, ਕਿਹੜੇ ਸੀਮਨ ਦੀ ਆ?
ਹੈ ਜੀ?
ਸੀਮਨ ਦਾ ਰਿਕਾਰਡ ਪਤਾ?
ਸੀਮਨ ਦਾ ਜੀ ਕੋਈ ਪਤਾ ਜੀ।
ਠੀਕ ਆ। ਸੀਮਨ
ਇਹ ਫਾਰਮ ਦੇ ਵਿੱਚੋਂ ਲਈਆਂ ਜੀ ਆਪਾਂ।
ਓਕੇ।
ਹਾਂਜੀ।
ਸੀਮਨ ਦੇ ਰਿਕਾਰਡ ਦਾ ਬਾਈ ਕਹਿੰਦਾ ਪਤਾ ਨਹੀਂ। ਮਾਂ ਦਾ ਦੁੱਧ ਪਤਾ ਕਿੰਨਾ ਕੁ ਐਸਟੀਮੇਟ ਸਾਰੀਆਂ ਦਾ?
ਐਸਟੀਮੇਟ ਹੈਗਾ ਜੀ 30-32 ਕਿਲੋ ਵਾਲੀਆਂ ਜੀ।
ਓਕੇ।
ਵਿੱਚ 35 ਵਾਲੀਆਂ।
ਸਹੀ ਗੱਲ ਆ ਬਾਈ। ਬਰੀਡ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਇੱਕ ਨੰਬਰ ਆ। ਤੇ ਮੁੱਲ ਕੀ ਰਹੂਗਾ ਜਾਇਜ਼ ਇਹਨਾਂ ਦਾ ਫਿਰ?
ਮੁੱਲ ਜੀ ਕੋਈ ਮਰਜ਼ੀ ਵੱਛੀਆਂ ਮੰਨ, ਛੋਟੀਆਂ ਤੋਂ ਲਾ ਕੇ ਵੱਡੀਆਂ ਜੋੜਾ ਲਊਗਾ ਜਿਹੜਾ, 30,000 ਦਾ ਜੋੜਾ ਦੇ ਦੂੰ ਜੀ।
ਜੋੜਾ 30,000 ਦਾ, ਜਿਵੇਂ ਸਿੰਗਲ ਸਿੰਗਲ ਲੈਣੀ ਆ?
ਸਿੰਗਲ ਲੈਣੀ ਹੈ 16,000 ਦੀ।
ਸਿੰਗਲ 16,000 ਦੀ। ਜਿਵੇਂ ਕੋਈ ਇਕੱਠੀਆਂ ਲੈ ਜੇ ਭਰਾ, ਜਿਵੇਂ ਸਾਰੀਆਂ?
ਇਕੱਠੀਆਂ ਲੈ ਜੀ, ਹੋਰ ਵਿੱਚੋਂ ਕਰ ਦਿਆਂਗੇ ਜੀ।
ਅੱਠ ਨਗ ਨੇ ਬਾਈ, ਜੇ ਇਕੱਠੇ ਖਰੀਦ ਲਓਗੇ ਬਾਈ ਕਹਿੰਦਾ ਹੋਰ ਵੀ ਵਧੀਆ ਮਾਣ ਤਾਣ ਕਰ ਦਿਆਂਗੇ।
ਜੇ ਇਕੱਠੀਆਂ ਲੈਣਗੇ ਜੀ, 13-13 ਹਜ਼ਾਰ ਦੀਆਂ ਦੇ ਦਿਆਂਗੇ।
13-13 ਹਜ਼ਾਰ ਦੀਆਂ। ਚੱਕ ਜਮਾਂ ਹੀ ਆਫਰ ਲਾਤੀ ਇਕੱਠੀਆਂ ਦਾ ਬਾਈ ਕਹਿੰਦਾ 13-13 ਹਜ਼ਾਰ ਦਾ ਭਾਅ ਆ, ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ। ਜਿਵੇਂ ਆਹ ਵੱਛੀਆਂ ਨੇ ਬਾਈ, ਆਹ ਤਾਂ ਤਿਆਰ ਹੀ ਆ ਟੀਕੇ ਦੇ, ਕਿ ਨਹੀਂ ਬਾਈ?
ਹਾਂਜੀ, ਹਾਂਜੀ, ਹਾਂਜੀ।
ਬਾਕੀ ਤੋਰਾ ਤੂਰਾ ਚੈੱਕ ਕਰ ਲਓ, ਲੈ ਇੱਕ ਨੰਬਰ ਆ। ਕੱਦ ਬੈੱਡ ਬਰੀਡ, ਪਿੰਡ ਬਾਈ ਦਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ Barnala, ਤਹਿਸੀਲ ਤਪਾ। ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਜੀ।
98558 ਜੀ 6691 ਜੀ।
ਠੀਕ ਆ ਬਾਈ। ਤੇ ਚਾਰ ਥਣ ਹੋਣਗੇ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਆ, ਘਰੋਂ ਵਾਪਸ ਕਰ ਦਿਓ, ਕੋਈ ਚੱਕਰ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਦੰਦੋਂ ਖੀਰੀਆਂ ਹੋਣਗੀਆਂ।
ਹਾਂਜੀ।
ਠੀਕ ਆ ਕਿ ਨਹੀਂ ਬਾਈ?
ਹਾਂਜੀ, ਹਾਂਜੀ।
ਹਾਂ, ਚੰਗੇ ਰਿਕਾਰਡ ਵਾਲੀਆਂ, ਬਹੁਤ ਚੰਗਾ ਬਾਈ ਨੇ ਰਿਕਾਰਡ ਦੱਸਿਆ। ਸੀਮਨ ਦਾ ਰਿਕਾਰਡ ਬਾਈ ਕਹਿੰਦਾ ਆਪਾਂ ਦੱਸਣਾ ਕੋਈ ਨਹੀਂ, ਨਾ ਆਪਾਂ ਨੂੰ ਪਤਾ, ਹਨਾ ਬਾਈ?
ਹਾਂਜੀ, ਹਾਂਜੀ। ਇੱਕ ਅੱਧੀ ਭਾਵੇਂ ਦੁੱਗੀ ਹੋਵੇ ਜੀ ਇਹਨਾਂ ਚੋਂ।
ਅੱਛਾ।
ਹਾਂਜੀ।
ਉਹ ਕੰਫਰਮ ਨਹੀਂ ਹਜੇ ਕਿਹੜੀ ਆ।
ਹਾਂਜੀ, ਹਾਂਜੀ।
ਠੀਕ ਆ, ਚਲੋ ਬਾਕੀ ਜਿਹੜਾ ਵੀ ਭਰਾ ਆਊਗਾ ਆਪਦਾ ਤਸੱਲੀ ਕਰ
ਆਪਦੀ ਤਸੱਲੀ ਕਰ ਲੈ ਜੀ, ਥਣਾਂ ਥੁਣਾਂ ਦੀ ਗਾਰੰਟੀ ਹੈ ਜੀ ਸਾਰੇ ਕਾਹੇ ਦੀ।
ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।
ਆਹ ਦੇਖੋ ਯਾਰ, ਸੈਰ ਵੱਛੀ ਕਿੰਨੀ ਸੋਹਣੀ ਆ ਜੀ।
ਮੰਗ ਬਹੁਤ ਹੈ ਇਹਦੀ।
ਹਾਂਜੀ।
ਬਹੁਤ ਘੱਟ ਮਿਲਦੀਆਂ ਇਹ ਜਿਹੀਆਂ
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ।